ਅੱਜ ਵੀਰ ਜੀ ਮੈਂ ਪਿੰਡ ਦਾਸੂਵਾਲ ਮੰਡੀ, ਤਹਿਸੀਲ ਪੱਟੀ, ਜ਼ਿਲਾ ਤਰਨਤਾਰਨ ਦੇ ਵਿੱਚ ਪਹੁੰਚਾ ਹੋਇਆ। ਇਹ ਹੈ ਦਰਬਾਰ ਸਾਹਿਬ ਜੋ ਪਿੰਡ ਦਾਸੂਵਾਲ ਦਾ। ਮੌਜੂਦਾ ਸੰਘਰਸ਼ ਦੇ ਮੋਢੀ ਖਾੜਕੂ ਜਰਨੈਲ ਜਥੇਦਾਰ ਸੁਖਦੇਵ ਸਿੰਘ ਬੱਬਰ ਦਾ। ਇਹ ਹੈ ਪਿੰਡ ਦਾਸੂਵਾਲ। ਅੱਗੇ ਮੈਂ ਲਓ ਪਿੰਡ ਦਾਸੂਵਾਲ, ਤਹਿਸੀਲ ਪੱਟੀ, ਜ਼ਿਲਾ ਤਰਨਤਾਰਨ, ਜੋ ਇਹ ਪਿੰਡ ਵਸਿਆ ਹੋਇਆ। ਇਹ ਰੇਲਵੇ ਸਟੇਸ਼ਨ ਮੰਡੀ ਵਾਲਾ ਹਾਲ, ਜੋ ਕਿ ਲਾੜੀਆਂ ਫੌਜਾਂ ਨੇ ਜਿਹੜਾ ਗੁਰੂ ਕਾ ਤਿਲ ਫੁੱਲ ਭੇਟਾ ਕਰ ਕਰਕੇ ਤੇ ਇਸ ਤੋਂ ਦੀਵਾਨ ਹਾਲ ਬਣਿਆ ਹੋਇਆ ਹੈ ਭਾਈ ਸੁਖਦੇਵ ਸਿੰਘ ਬੱਬਰ ਦਾ। ਕੁਝ ਉਸਾਰੀ ਦਾ ਕੰਮ ਚੱਲ ਰਿਹਾ ਹੈ, ਕਿਉਂਕਿ ਇੱਥੇ ਤਿਲ ਫੁੱਲ ਪਾ ਪਾ ਕੇ ਤੇ ਜਿਹੜਾ ਦੀਵਾਨ ਹਾਲ ਬਣਾਇਆ ਗਿਆ, ਇਹ ਗੁਰੂ ਕੇ ਲੰਗਰ ਦੀ ਉਸਾਰੀ ਦਾ ਕੰਮ ਚੱਲ ਰਿਹਾ ਹੈ, ਕਿਉਂਕਿ ਅਸੀਂ ਤੁਹਾਡੇ ਬਾਬਾ ਜੀ ਨਾਲ ਵੀ ਦਰਸ਼ਨ ਮੇਲੇ ਕਰਾਉਂਦੇ ਹਾਂ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਬਾ ਦਰਸ਼ਨ ਸਿੰਘ ਨਾਲ ਅਸੀਂ ਗੱਲਬਾਤ ਕਰਨ ਲੱਗੇ ਹਾਂ। ਬਾਬਾ ਦਰਸ਼ਨ ਸਿੰਘ ਜੀ, ਪਿੰਡ ਦਾਸੂਵਾਲ ਮੰਡੀ, ਤਹਿਸੀਲ ਪੱਟੀ, ਜ਼ਿਲਾ ਤਰਨਤਾਰਨ। ਹਾਂ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਗੱਲਬਾਤ ਇਹ ਆ ਵੀ ਸ਼ਹੀਦਾਂ ਸਿੰਘਾਂ ਦੇ, ਗੁਰੂ ਸਾਹਿਬ ਜੀ ਦੇ, ਇਹਨਾਂ ਦੇ ਆਸਰੇ ਤੇ ਪਹਿਰੇ ਤੇ ਭਰੋਸੇ ਤੇ ਗੁਰੂ ਕੇ ਪਿਆਰਿਓ, ਇਹ ਦੀਵਾਨ ਹਾਲ ਸੁਖਦੇਵ ਸਿੰਘ ਬੱਬਰ ਉਹਨਾਂ ਦੀ ਯਾਦ ਵਿੱਚ ਪਈ ਇਹ ਦੀਵਾਨ ਹਾਲ ਜਿਹੜਾ ਤਿਆਰ ਕੀਤਾ ਗਿਆ। ਤੇ ਦੂਜਾ ਅੱਧਾ ਥਾਂ ਜਿਹੜੇ ਰਹਿੰਦਾ ਸੀ, ਆਵੇ ਸਾਰੀ ਫੋਟੋ ਆਉਂਦੀ ਹੈ ਵਿੱਚ ਬੀਮ ਸ- ਬੀਮ ਖੜੇ ਹੋ ਗਏ ਆ। ਇਹ ਸਾਰਾ ਜਿਹੜਾ ਦੂਜਾ ਜਿਹੜਾ ਬਾਕੀ ਦਾ ਥਾਂ ਉਹਦੇ ਤੇ ਸਾਰੇ ਤੇ ਲੈਂਟਰ ਉਹ ਗੁਰੂ ਕੇ ਪਿਆਰਿਓ ਲਾਉਣਾ ਸੰਗਤ ਨੇ, ਸੰਗਤ ਦੇ ਤਿਲ ਫੁੱਲ ਨੇ ਸਾਰਾ ਇਹ ਪਹਿਰਾ ਕਰਨਾ। ਭਾਈ ਅਸੀਂ ਤਾਂ ਇੱਥੇ ਬਹਿ ਕੇ ਪਹਿਰਾ ਕਰਨ ਵਾਲੇ ਹਾਂ ਤੇ ਸੰਗਤ ਨੇ ਸਾਰਿਆਂ ਨੇ ਪਹਿਰਾ ਭਾਈ ਕਰਨਾ। ਬਾਹਰਲੇ ਸਟੇਟਾਂ ਤੱਕ ਵੀ ਬੱਬਰ ਦਾ ਨਾਂ ਤੇ ਬੱਬਰ ਦੇ ਨਾਲ ਪਿਆਰ ਵੀ ਸੰਗਤਾਂ ਦਾ ਹੈਗਾ। ਤੇ ਇਹ ਜਿਹੜਾ ਪਿਆਰ ਜਤਾਉਣਾ ਭਾਈ ਹੁਣ ਆਪਾਂ, ਤੇ ਇਹ ਜਿਹੜਾ ਕੰਮ ਵਿੱਢਿਆ ਗੁਰੂ ਸਾਹਿਬ ਜੀ ਦੀ ਕਿਰਪਾ ਦਾ ਸਦਕਾ, ਬਾਬੇ ਸ਼ਹੀਦਾਂ ਦੀ ਦੀ ਕਿਰਪਾ ਦਾ ਸਦਕਾ, ਸੰਗਤ ਦੇ ਸਹਿਯੋਗ ਦੇ ਨਾਲ ਇਹ ਦੀਵਾਨ ਹਾਲ ਜਿਹੜਾ ਵੱਢਿਆ, ਤੇ ਉੱਤੇ ਦੀਵਾਨ ਹਾਲ ਬਣ ਜੂ, ਸੰਗਤ ਦੇ ਬਹਿਣ ਖਲੋਣ ਲਈ ਸਾਰਾ ਖੁੱਲ੍ਹਾ ਥਾਂ, ਉਤਰਾ ਥਾਂ ਕਮੀ ਆ ਤੇ ਖੁੱਲ੍ਹਾ ਥਾਂ ਬਣ ਜੂਗਾ। ਤੇ ਸਾਰੀਆਂ ਸੰਗਤਾਂ ਨੂੰ, ਨਗਰਾਂ ਦੀਆਂ ਸੰਗਤਾਂ ਨੂੰ, ਬਾਹਰਲੀਆਂ ਸਟੇਟਾਂ ਦੀਆਂ ਸੰਗਤਾਂ ਸਾਰਿਆਂ ਅੱਗੇ ਇਹੋ ਬੇਨਤੀ ਕੀਤੀ ਜਾਂਦੀ ਹੈ ਵੀ ਆਪਣੇ ਸਾਰਿਆਂ ਦੇ ਤਿਲ ਫੁੱਲ ਦੇ ਨਾਲ ਇਹ ਨੇਪਰੇ ਚੜ੍ਹਨਾ ਗੁਰੂ ਕੇ ਪਿਆਰਿਓ, ਇਹਨੂੰ ਆਪਣੇ ਨੇਪਰੇ ਚੜ੍ਹਾਉਣਾ ਗੁਰੂ ਦੀ ਕਿਰਪਾ ਦਾ ਸਦਕਾ ਇਹ ਬੇਨਤੀ ਕੀਤੀ ਜਾਂਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬੇ ਜੀ ਨੇ ਬਹੁਤ ਵਧੀਆ ਮੈਸੇਜ ਦਿੱਤਾ, ਕਿਉਂਕਿ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਅੱਗੇ ਵੀ ਜਿਹੜਾ ਦੀਵਾਨ ਹਾਲ ਤਿਆਰ ਹੋਇਆ ਸੀ, ਹੋਰ ਵੀ ਸਾਧ ਸੰਗਤ ਜਿਹੜੀ ਸਹਿਯੋਗ ਦੇ ਨਾਲ ਦੀਵਾਨ ਜਿਹੜੇ ਲੰਗਰ, ਗੁਰੂ ਘਰ ਲੰਗਰ। ਤੇ ਬਾਬਾ ਜੀ ਫੋਨ ਨੰਬਰ ਕਿੰਨਾ ਆਪਣਾ?
ਹੁਣ ਬਿਆਸੀ ਛੇ ਛਿਆਲੀ ਇਕਵੰਜਾ ਛੇ ਸਤਵੰਜਾ ਇਹ ਫੋਨ ਨੰਬਰ ਆ ਗੁਰਮੁਖੋ, ਬਿਆਸੀ ਛੇ ਛਿਆਲੀ ਇਕਵੰਜਾ ਛੇ ਸਤਵੰਜਾ।
ਤੇ ਇਹ ਸੰਗਤ ਜੋ ਤਿਲ ਫੁੱਲ ਭੇਟਾ ਕਰਨਾ, ਬਾਬੇ ਜੀ ਨਾਲ ਸੰਪਰਕ ਕਰਨ। ਅਸੀਂ ਬਾਬੇ ਜੀ ਦਾ ਬਹੁਤ ਬਹੁਤ ਹੀ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।